ਦੋਸਤੋ, ਅੱਜ ਦੇ ਸਮੇਂ ਦਾ ਬਹੁਤ ਵੱਡਾ ਤੇ ਬਹੁਤ ਮਸ਼ਹੂਰ ਪੰਜਾਬੀ ਖਬਰਾਂ ਦਾ ਅਦਾਰਾ ਜਗਬਾਣੀ, ਜਿਸ ਦੇ ਅਖਬਾਰ ਅਤੇ ਸੋਸ਼ਲ ਮੀਡੀਆ ਖਬਰਾਂ ਨੂੰ ਲੋਕ ਬੜੇ ਚਾਅ ਵਿਸ਼ਵਾਸ ਦੇ ਨਾਲ ਪੜ੍ਹਦੇ ਸੁਣਦੇ ਹਨ। ਪਰ ਇਸੇ ਜਗਬਾਣੀ ਅਤੇ ਪੰਜਾਬ ਕੇਸਰੀ ਗਰੁੱਪ ਦੇ ਮੁੱਖ ਸੰਪਾਦਕ ਲਾਲਾ ਜਗਤ ਨਾਰਾਇਣ ਦਾ ਕਤਲ ਕਰ ਦਿੱਤਾ ਗਿਆ ਸੀ। ਜਿਸ ਵੇਲੇ punjab ਵਿੱਚ ਖਾੜਕੂਵਾਦ ਦਾ ਜ਼ੋਰ ਹੁੰਦਾ ਅਤੇ ਧਰਮਯੁੱਧ ਮੋਰਚਾ ਅਕਾਲੀ ਦਲ ਅਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਅਗਵਾਈ ਵਿੱਚ ਲਗਾਇਆ ਜਾ ਰਿਹਾ ਹੁੰਦਾ, ਉਸ ਵੇਲੇ ਅਚਾਨਕ ਲਾਲਾ ਜਗਤ ਨਾਰਾਇਣ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਕੌਣ ਸੀ ਲਾਲਾ ਜਗਤ ਨਾਰਾਇਣ ਤੇ ਉਸ ਦੀ ਖਾੜਕੂਆਂ ਦੇ ਨਾਲ ਕੀ ਦੁਸ਼ਮਣੀ ਪਈ? ਕੀ ਕੁਝ ਅਜਿਹਾ ਉਸਨੇ ਕੀਤਾ ਸੀ ਕਿ ਜਿਸ ਦਾ ਖਮਿਆਜਾ ਲਾਲਾ ਜਗਤ ਨਾਰਾਇਣ ਨੂੰ ਆਪਣੀ ਜਾਨ ਦੇ ਕੇ ਚੁਕਾਉਣਾ ਪਿਆ? ਕੌਣ ਸਨ ਉਹ ਹਮਲਾਵਰ? ਲਾਲਾ ਜਗਤ ਨਾਰਾਇਣ ਦੀ ਹੱਤਿਆ ਦੇ ਦੋਸ਼ ਵਿੱਚ ਹੀ ਪਹਿਲੀ ਵਾਰ ਸੰਤ ਭਿੰਡਰਾਂਵਾਲਿਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਲਾਲਾ ਜਗਤ ਨਾਰਾਇਣ ਹੱਤਿਆ ਕਾਂਡ ਕਿਉਂ ਅਤੇ ਕਿਵੇਂ ਵਾਪਰਿਆ, ਆਓ ਇਸ ਵੀਡੀਓ ਰਾਹੀਂ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਿਸ ਵੇਲੇ ਉੱਨੀ ਸੌ ਅਠੱਤਰ ਦੀ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹਿਰ ਵਿੱਚ ਨਿਰੰਕਾਰੀ ਕਾਂਡ ਵਾਪਰਦਾ ਹੈ, ਤਾਂ ਇਸ ਕਾਂਡ ਤੋਂ ਬਾਅਦ punjab ਦਾ ਮਾਹੌਲ ਬਿਲਕੁਲ ਬਦਲ ਚੁੱਕਾ ਸੀ। punjab ਦੀ ਰਾਜਨੀਤੀ ਵਿੱਚ ਹੁਣ ਸੰਤ ਭਿੰਡਰਾਂਵਾਲਿਆਂ ਦਾ ਉਭਾਰ ਸ਼ੁਰੂ ਹੋ ਗਿਆ ਸੀ। ਅਨੰਦਪੁਰ ਦੇ ਮਤੇ ਵਿੱਚੋਂ ਇੱਕ ਮੰਗ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ, ਸਾਲ ਉੱਨੀ ਸੌ ਇਕਿਆਸੀ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਹਿੰਦੂ ਧਾਰਮਿਕ ਅਸਥਾਨ ਹਰਿਦੁਆਰ ਅਤੇ ਕਾਸ਼ੀ ਵਾਂਗ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦੀ ਮੰਗ ਤੇਜ਼ ਕਰ ਦਿੱਤੀ ਗਈ ਸੀ। ਇਸ ਮੰਗ ਵਾਸਤੇ ਪਹਿਲਾਂ ਕਈ ਹਿੰਦੂ ਜਥੇਬੰਦੀਆਂ ਨੂੰ ਵੀ ਭਰੋਸੇ ਵਿੱਚ ਲਿਆ ਗਿਆ। ਪੱਚੀ ਮਈ ਉੱਨੀ ਸੌ ਇਕਿਆਸੀ ਨੂੰ ਅੰਮ੍ਰਿਤਸਰ ਸ਼ਹਿਰ ਦੇ ਡਿਪਟੀ ਕਮਿਸ਼ਨਰ ਨੇ ਇੱਕ ਮੀਟਿੰਗ ਬੁਲਾਈ, ਜਿਸ ਵਿੱਚ ਫੈਡਰੇਸ਼ਨ ਦੇ ਮੁਖੀ ਭਾਈ ਅਮਰੀਕ ਸਿੰਘ, ਹਰਮਿੰਦਰ ਸਿੰਘ ਸੰਧੂ ਅਤੇ ਹੋਰ ਸਿੱਖ ਆਗੂਆਂ ਤੋਂ ਇਲਾਵਾ ਦੁਰਗਿਆਣਾ ਮੰਦਿਰ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਭਾਟੀਆ, ਆਰੀਆ ਸਮਾਜ ਸਭਾ ਦੇ ਮੁਖੀ ਸ਼੍ਰੀ ਭੋਲਾਨਾਥ ਦਿਲਾਵਰੀ, ਓ ਪੀ ਪ੍ਰਭਾਕਰ ਅਤੇ ਰਾਮ ਪ੍ਰਕਾਸ਼ ਸ਼ੇਰ ਵਰਗੇ ਕੁਝ ਹਿੰਦੂ ਆਗੂ ਵੀ ਸ਼ਾਮਲ ਹੋਏ ਸਨ। ਇਸ ਮੀਟਿੰਗ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਅਤੇ ਸ਼ਹਿਰ ਵਿੱਚ ਸਿਗਰਟ, ਬੀੜੀ, ਮੀਟ, ਤੰਬਾਕੂ ਤੇ ਪਾਬੰਦੀ ਲਵਾਉਣ ਸੰਬੰਧੀ ਸਰਬਸੰਮਤੀ ਪ੍ਰਗਟਾਈ ਗਈ ਸੀ। ਇਸ ਮੀਟਿੰਗ ਵਿੱਚ ਇਹ ਗੱਲ ਵੀ ਤੈਅ ਕੀਤੀ ਗਈ ਕਿ ਇਕੱਤੀ ਮਈ ਨੂੰ ਇਸ ਮੰਗ ਨੂੰ ਲੈ ਕੇ ਸਿੱਖਾਂ ਵੱਲੋਂ ਜੋ ਰੋਸ ਪ੍ਰਦਰਸ਼ਨ ਜਲੂਸ ਕੱਢਿਆ ਜਾ ਰਿਹਾ, ਉਸ ਵਿੱਚ ਹਿੰਦੂ ਆਗੂ ਵੀ ਸ਼ਾਮਲ ਹੋਣਗੇ। ਪਰ ਮੀਟਿੰਗ ਤੋਂ ਦੋ ਦਿਨ ਬਾਅਦ ਹੀ ਸਤਾਈ ਮਈ ਉੱਨੀ ਸੌ ਇਕਿਆਸੀ ਨੂੰ ਕੁਝ ਹੋਰ ਹਿੰਦੂ ਆਗੂਆਂ ਵੱਲੋਂ ਇਸ ਦੇ ਖਿਲਾਫ ਪੈਂਤੜਾ ਅਪਣਾਇਆ ਗਿਆ ਤੇ ਉਨੱਤੀ ਮਈ ਨੂੰ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਮੰਗ ਦੇ ਖਿਲਾਫ ਜਲੂਸ ਕੱਢਿਆ ਗਿਆ। ਜਲੂਸ ਵਿੱਚ ਇਹਨਾਂ ਹਿੰਦੂ ਆਗੂਆਂ ਵੱਲੋਂ ਸੋਟੀਆਂ ਅਤੇ ਤਰਸ਼ੂਲ ਦੇ ਨਾਲ ਬੀੜੀਆਂ ਦੇ ਬੰਡਲ ਬੰਨ੍ਹ ਕੇ ਪੂਰੇ ਸ਼ਹਿਰ ਵਿੱਚ ਘੁਮਾਇਆ ਗਿਆ। ਇਸ ਦੇ ਨਾਲ ਹੀ ਭੜਕਾਊ ਨਾਅਰੇ ਲਗਾਏ ਗਏ ਕਿ ਬੀੜੀ ਸਿਗਰਟ ਪੀਏਂਗੇ, ਬੜੀ ਸ਼ਾਨ ਸੇ ਜੀਏਂਗੇ। ਇਸ ਜਲੂਸ ਵਿੱਚ ਸ਼ਾਮਲ ਲੋਕਾਂ ਵੱਲੋਂ ਅੰਮ੍ਰਿਤਸਰ ਸ਼ਹਿਰ ਦੀਆਂ ਕਈ ਥਾਵਾਂ ਉੱਤੇ ਸਿੱਖਾਂ ਨੂੰ ਅਤੇ ਉਹਨਾਂ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਕਈ ਥਾਵਾਂ ਤੇ ਝੜਪਾਂ ਵੀ ਹੋਈਆਂ, ਜਿਸ ਦੇ ਦੌਰਾਨ I T I ਦੇ ਇੱਕ ਸਿੱਖ ਵਿਦਿਆਰਥੀ ਬਲਵਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ। ਇਸ ਵਿਰੋਧੀ ਜਲੂਸ ਦਾ ਸਿਹਰਾ ਆਰ ਐਸ ਐਸ ਦੇ ਕੁਝ ਹਿੰਦੂ ਆਗੂ ਤੇ ਲਾਲਾ ਜਗਤ ਨਾਰਾਇਣ ਦੇ ਸਿਰ ਮੜ੍ਹਿਆ ਗਿਆ ਸੀ। ਦੋਹਾਂ ਧਿਰਾਂ ਵੱਲੋਂ ਹਰ ਰੋਜ਼ ਬਿਆਨਬਾਜ਼ੀ ਕੀਤੀ ਜਾ ਰਹੀ ਹੁੰਦੀ ਹੈ। ਲਾਲਾ ਜਗਤ ਨਾਰਾਇਣ ਸੰਤ ਭਿੰਡਰਾਂਵਾਲੇ ਅਤੇ ਖਾੜਕੂ ਲਹਿਰ ਦਾ ਖੁੱਲ੍ਹ ਕੇ ਆਪਣੇ ਅਖਬਾਰ ਰਾਹੀਂ ਵਿਰੋਧ ਕਰਿਆ ਕਰਦਾ ਸੀ। ਇਸ ਤੋਂ ਇਲਾਵਾ ਜਿਸ ਵੇਲੇ punjab ਵਿੱਚ ਉੱਨੀ ਸੌ ਅਠੱਤਰ ਦੀ ਵਿਸਾਖੀ ਨੂੰ ਅੰਮ੍ਰਿਤਸਰ ਵਿੱਚ ਨਿਰੰਕਾਰੀ ਖੂਨੀ ਕਾਂਡ ਵਾਪਰਿਆ, ਜਿਸ ਵਿੱਚ ਤੇਰਾਂ ਸਿੱਖ ਸ਼ਹੀਦ ਹੋ ਗਏ ਸਨ, ਇਸ ਮੁਕੱਦਮੇ ਵਿੱਚ ਲਾਲਾ ਜਗਤ ਨਾਰਾਇਣ ਮੁੱਖ ਗਵਾਹ ਸੀ। ਇਸ ਕਾਂਡ ਤੋਂ ਬਾਅਦ ਕਈ ਨਿਰੰਕਾਰੀਆਂ ਉੱਤੇ ਪਰਚਾ ਵੀ ਦਰਜ ਕੀਤਾ ਗਿਆ, ਜਿਸ ਦਾ ਮੁਕੱਦਮਾ ਹਰਿਆਣੇ ਦੀ ਇੱਕ ਅਦਾਲਤ ਵਿੱਚ ਚਲਾਇਆ ਗਿਆ, ਪਰ ਗਵਾਹਾਂ ਦੀਆਂ ਝੂਠੀਆਂ ਗਵਾਹੀਆਂ ਦੇ ਸਿਰ ਤੇ ਸਾਰੇ ਦੇ ਸਾਰੇ ਨਿਰੰਕਾਰੀ ਬਰੀ ਕਰ ਦਿੱਤੇ ਗਏ। ਇਸ ਗੱਲ ਕਰਕੇ ਵੀ ਸਿੱਖ ਖਾੜਕੂਆਂ ਅਤੇ ਸਿੱਖ ਜਥੇਬੰਦੀਆਂ ਵਿੱਚ ਲਾਲਾ ਜਗਤ ਨਾਰਾਇਣ ਖਿਲਾਫ ਭਾਰੀ ਰੋਸ ਸੀ। ਅਖੀਰ ਫਿਰ ਦਿਨ ਆਉਂਦਾ ਹੈ ਨੌ ਸਤੰਬਰ ਦਾ, ਜਦੋਂ ਨੌ ਸਤੰਬਰ ਵਾਲੇ ਦਿਨ ਲਾਲਾ ਜਗਤ ਨਾਰਾਇਣ ਦੀ ਕਾਰ ਲੁਧਿਆਣੇ ਤੋਂ ਬਾਈਪਾਸ ਜਲੰਧਰ ਰੋਡ ਤੇ ਜਾ ਰਹੀ ਹੁੰਦੀ ਹੈ। ਲਾਲਾ ਜਗਤ ਨਾਰਾਇਣ ਪਟਿਆਲੇ ਤੋਂ ਇੱਕ ਅੱਖਾਂ ਦੇ ਕੈਂਪ ਦਾ ਉਦਘਾਟਨ ਕਰਕੇ ਵਾਪਸ ਆ ਰਿਹਾ ਹੁੰਦਾ। ਕਾਰ ਉਸ ਦਾ ਡਰਾਈਵਰ ਚਲਾ ਰਿਹਾ ਸੀ। ਪਿਛਲੀ ਸੀਟ ਤੇ ਬੈਠਾ ਲਾਲਾ ਅੱਖਾਂ ਬੰਦ ਕਰੀ ਕਿਸੇ ਗਹਿਰੀ ਸੋਚ ਵਿੱਚ ਡੁੱਬਾ ਹੋਇਆ ਸੀ। ਉਸ ਦੇ ਕੋਈ ਯਾਦ ਚਿੱਤ ਵੀ ਨਹੀਂ ਸੀ ਕਿ ਮੌਤ ਉਸ ਤੋਂ ਥੋੜ੍ਹੀ ਜਿਹੀ ਵਿੱਥ ਤੇ ਪਿੱਛੇ ਮੋਟਰਸਾਈਕਲ ਤੇ ਚੜ੍ਹੀ ਆ ਰਹੀ ਹੈ। ਇੱਕ ਕਾਲੇ ਰੰਗ ਦਾ ਬੁਲਟ ਮੋਟਰਸਾਈਕਲ ਲਗਾਤਾਰ ਲਾਲਾ ਜਗਤ ਨਾਰਾਇਣ ਦੀ ਕਾਰ ਦਾ ਪਿੱਛਾ ਕਰ ਰਿਹਾ ਹੁੰਦਾ ਹੈ, ਜਿਸ ਉੱਤੇ ਕੁੱਲ ਤਿੰਨ ਲੋਕ ਸਵਾਰ ਸਨ। ਪਹਿਲਾ ਨਛੱਤਰ ਸਿੰਘ ਰੋਡੇ, ਦੂਜਾ ਦਲਵੀਰ ਸਿੰਘ ਤੇ ਤੀਜਾ ਸਵਰਨ ਸਿੰਘ। ਇਹਨਾਂ ਤਿੰਨਾਂ ਵੱਲੋਂ ਪਹਿਲਾਂ ਵੀ ਕੁਰੂਕਸ਼ੇਤਰ ਸੂਰਜ ਗ੍ਰਹਿਣ ਦੇ ਮੌਕੇ ਲਾਲਾ ਜਗਤ ਨਾਰਾਇਣ ਤੇ ਹਮਲਾ ਕਰਨ ਦੀ ਸਾਜ਼ਿਸ਼ ਬਣਾਈ ਗਈ ਸੀ, ਪਰ ਲਾਲਾ ਜਗਤ ਨਾਰਾਇਣ ਉੱਥੇ ਗਿਆ ਹੀ ਨਹੀਂ। ਅਚਾਨਕ ਉਹ ਬੁਲਟ ਮੋਟਰਸਾਈਕਲ ਕਾਰ ਦੇ ਬਿਲਕੁਲ ਬਰਾਬਰ ਤੇ ਆਉਂਦਾ ਹੈ ਤੇ ਉਸ ਤੇ ਬੈਠੇ ਸਵਰਨ ਸਿੰਘ ਵੱਲੋਂ ਲਾਲਾ ਜਗਤ ਨਾਰਾਇਣ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਹਨ। ਕਾਰ ਉੱਥੇ ਹੀ ਰੁਕ ਗਈ। ਮੋਟਰਸਾਈਕਲ ਥੋੜ੍ਹਾ ਅੱਗੇ ਲੰਘ ਗਿਆ। ਡਰਾਈਵਰ ਨੇ ਕਾਰ ਵਾਪਸ ਲੁਧਿਆਣੇ ਵੱਲ ਨੂੰ ਮੋੜਨ ਦੀ ਕੋਸ਼ਿਸ਼ ਕੀਤੀ, ਪਰ ਮੋਟਰਸਾਈਕਲ ਸਵਾਰ ਫਿਰ ਮੁੜ ਕੇ ਆਏ ਤੇ ਦੁਬਾਰਾ ਲਾਲਾ ਜਗਤ ਨਾਰਾਇਣ ਉੱਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ, ਜਿਸ ਵਿੱਚ ਲਾਲਾ ਜਗਤ ਨਾਰਾਇਣ ਦੀ ਮੌਤ ਹੋ ਗਈ। ਪਰ ਜਦੋਂ ਹਮਲਾਵਰ ਦੁਬਾਰਾ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋਣ ਲੱਗੇ ਤਾਂ ਮੋਟਰਸਾਈਕਲ ਸਟਾਰਟ ਹੀ ਨਹੀਂ ਹੋ ਰਿਹਾ ਸੀ। ਉਹ ਤਿੰਨੇ ਪੈਦਲ ਹੀ ਭੱਜ ਤੁਰੇ। ਗੋਲੀਆਂ ਦੀ ਆਵਾਜ਼ ਸੁਣ ਕੇ ਕੁਝ ਆਮ ਲੋਕਾਂ ਨੇ ਵੀ ਭੱਜ ਕੇ ਉਹਨਾਂ ਦਾ ਪਿੱਛਾ ਕੀਤਾ। ਹਮਲਾਵਰ ਭੱਜਦੇ ਹੋਏ ਤਿੰਨੋਂ ਵੱਖੋ ਵੱਖਰੇ ਹੋ ਗਏ। ਨਛੱਤਰ ਸਿੰਘ ਰੋਡੇ ਨੂੰ ਖੇਤਾਂ ਵਿੱਚ ਕੰਮ ਕਰਦੇ ਕੁਝ ਲੋਕਾਂ ਵੱਲੋਂ ਘੇਰ ਲਿਆ ਜਾਂਦਾ ਹੈ, ਜਿੱਥੇ ਉਸ ਨੂੰ ਫੜ ਕੇ ਮੰਝ ਫੱਗੂ ਵਾਲਾ ਪਿੰਡ ਵਿੱਚ ਲਿਆਂਦਾ ਗਿਆ। ਐਸ ਐਸ ਪੀ ਲੁਧਿਆਣਾ ਵੱਲੋਂ ਉਸ ਦੀ ਸ਼ਨਾਖਤ ਕਰ ਲਈ ਗਈ। ਪੁਲਿਸ ਕਸਟਡੀ ਵਿੱਚ ਨਛੱਤਰ ਸਿੰਘ ਰੋਡੇ ਨੂੰ ਅਠਾਈ ਦਿਨ ਦੇ ਪੁਲਿਸ ਰਿਮਾਂਡ ਤੇ ਰੱਖਿਆ ਤੇ ਅੰਤ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਦਲਵੀਰ ਸਿੰਘ ਅਤੇ ਸਵਰਨ ਸਿੰਘ ਮੌਕਾ ਏ ਵਾਰਦਾਤ ਤੋਂ ਭੱਜਣ ਵਿੱਚ ਕਾਮਯਾਬ ਹੋ ਗਏ ਸਨ। ਸਵਰਨ ਸਿੰਘ ਉਸ ਤੋਂ ਬਾਅਦ ਬੰਬੇ ਚਲਿਆ ਗਿਆ ਤੇ ਫਿਰ punjab ਗੁੰਮਟੀ ਕਲਾਂ ਪਿੰਡ ਵਿੱਚ ਆ ਕੇ ਰਹਿਣ ਲੱਗਾ, ਜਿੱਥੇ ਕਿਸੇ ਨੇ ਉਸ ਦੀ ਮੁਖਬਰੀ ਕਰ ਦਿੱਤੀ।
ਤੇ punjab ਪੁਲਿਸ ਵੱਲੋਂ ਉਸ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਗਿਆ। ਅਠਾਈ ਅਗਸਤ ਉੱਨੀ ਸੌ ਤਰਾਸੀ ਨੂੰ ਲਾਲਾ ਜਗਤ ਨਾਰਾਇਣ ਦੀ ਹੱਤਿਆ ਦੇ ਦੋਸ਼ ਵਿੱਚ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ, ਜਿਸ ਵਿੱਚ ਨਛੱਤਰ ਸਿੰਘ ਰੋਡੇ ਨੂੰ ਉਮਰ ਕੈਦ ਹੋਈ, ਪਰ ਸਵਰਨ ਸਿੰਘ ਨੂੰ ਬਰੀ ਕਰ ਦਿੱਤਾ ਗਿਆ। ਬਾਅਦ ਵਿੱਚ ਨਛੱਤਰ ਸਿੰਘ ਉੱਨੀ ਸੌ ਸਤਾਨਵੇਂ ਨੂੰ ਸੋਲਾਂ ਸਾਲਾਂ ਬਾਅਦ ਰਿਹਾ ਹੋ ਕੇ ਜੇਲ੍ਹ ਵਿੱਚੋਂ ਆਇਆ। ਸਵਰਨ ਸਿੰਘ ਅਤੇ ਦਲਵੀਰ ਸਿੰਘ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਦੌਰਾਨ ਸ੍ਰੀ ਦਰਬਾਰ ਸਾਹਿਬ ਅੰਦਰ ਫੌਜੀਆਂ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਗਏ ਸਨ। ਲਾਲਾ ਜਗਤ ਨਾਰਾਇਣ ਹੱਤਿਆਕਾਂਡ ਦੇ ਦੋਸ਼ ਵਿੱਚ ਹੀ ਸੰਤ ਭਿੰਡਰਾਂ ਵਾਲਿਆਂ ਨੂੰ ਪਹਿਲੀ ਵਾਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਕਿਉਂਕਿ ਹੱਤਿਆ ਦਾ ਸ਼ੱਕ ਸਿੱਧਾ ਉਹਨਾਂ ਉੱਤੇ ਹੀ ਗਿਆ। ਸੋ ਦੋਸਤੋ, ਇਹ ਸੀ ਜਗਬਾਣੀ ਦੇ ਸੰਪਾਦਕ ਲਾਲਾ ਜਗਤ ਨਾਰਾਇਣ ਦੇ ਕਤਲ ਅਤੇ ਉਸ ਦੇ ਕਾਤਲਾਂ ਦੀ ਪੂਰੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।